ਜਲੰਧਰ ਦਿਹਾਤ ਦੇ ਅਧੀਨ ਆਉਂਦੇ ਜੰਡਿਆਲਾ ਮੰਜਕੀ ਵਿਖੇ ਇੱਕ ਨੌਜਵਾਨ ਵੱਲੋਂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਬੇਅਦਬੀ ਕਰਨ ਦਾ ਮਾਮਲਾ ਸਾਹਮਣੇ ਆਇਆ ਹੈ, ਜਿਸ ਨੂੰ ਲੈ ਕੇ ਜੰਡਿਆਲਾ ਪੁਲਿਸ ਵੱਲੋਂ 7 ਲੋਕਾਂ ਖਿਲਾਫ ਮਾਮਲਾ ਦਰਜ ਕਰ ਲਿਆ ਗਿਆ ਹੈ। ਫਿਲਹਾਲ ਪੁਲਿਸ ਵੱਲੋਂ ਇਸ ਸਾਰੇ ਮਾਮਲੇ ਦੀ ਬਰੀਕੀ ਨਾਲ ਜਾਂਚ ਕੀਤੀ ਜਾ ਰਹੀ ਹੈ। P2 Flying news ਤੋਂ ਪ੍ਰਿਤਪਾਲ ਸਿੰਘ ਢੀਂਗਰਾ ਦੀ ਰਿਪੋਰਟ।
ਹਾਂਜੀ ਸਰ ਜੀ, ਦੱਸਿਓ ਕੀ ਸਾਰਾ ਮਾਮਲਾ ਹੈਗਾ ਜਿਹੜਾ ਗੁਰਦੁਆਰਾ ਸਾਹਿਬ ਦੇ ਬੇਅਦਬੀ ਦਾ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇੱਥੇ ਇੱਕ 28 ਤਰੀਕ ਨੂੰ ਸਾਨੂੰ ਤਾਂ 4 ਦਿਨ ਪਹਿਲਾਂ ਅੱਜ ਕਲੀਅਰ ਪੂਰਾ ਹੋਇਆ ਬਈ 28 ਤਰੀਕ ਨੂੰ ਇੱਥੇ ਇੱਕ ਪ੍ਰਵਾਸੀ ਕੋਈ ਵਿਅਕਤੀ ਆਇਆ। ਉਹਨਾਂ ਨੇ ਆਣ ਕੇ ਇੱਥੇ ਗੁਰੂ ਘਰ ਦੇ ਵਿੱਚ ਆਣ ਕੇ ਗੁਰੂ ਦੀ ਬੇਅਦਬੀ ਕੀਤੀ, ਬਾਥਰੂਮ ਕੀਤਾ। ਉਹਨਾਂ ਗੰਦੇ ਹੱਥਾਂ ਦੇ ਨਾਲ ਗੁਰੂ ਸਾਹਿਬ ਦੇ ਅੰਗ ਪਲਟੇ। ਉਸ ਤੋਂ ਬਾਅਦ ਉਹਨਾਂ ਨੇ ਜੋ ਵੀਡੀਓ ਦੇ ਵਿੱਚ ਦੇਖਣ ਨੂੰ ਮਿਲਿਆ ਵੀ ਪ੍ਰਸ਼ਾਦ ਦੇ ਵਿੱਚ ਹਿੱਟ ਵੀ ਮਾਰੀ ਆ। ਤੇ ਇੱਥੇ ਦੇ ਜਿਹੜੇ ਨੌਜਵਾਨ ਵੀਰ ਪ੍ਰਬੰਧਕ ਸੀਗੇ, ਉਹਨਾਂ ਨੇ ਕੋਈ ਇਸ ਗੱਲ ਨੂੰ ਸੀਰੀਅਸ ਨਹੀਂ ਲਿਆ ਤੇ ਉਹਨਾਂ ਨੂੰ ਜਿਹੜਾ ਉਹ ਵਿਅਕਤੀ ਫੜਿਆ ਸੀਗਾ, ਉਹਨੂੰ ਪਹਿਲਾਂ ਆਪ ਹੀ ਫੜਾਇਆ, ਆਪ ਹੀ ਛੁਡਾ ਕੇ ਲੈ ਆਏ। ਤੇ ਨਾਲ ਸਾਡੇ ਪਿੰਡ ਦੇ ਸਰਪੰਚ ਸਾਹਿਬ ਵੀ ਸੀ, ਇੱਕ ਮੈਂਬਰ ਪੰਚਾਇਤ ਸੀ ਇਸੇ ਮਹੱਲੇ ਦਾ, ਛੁਡਾ ਕੇ ਲਾਏ। ਉਸ ਤੋਂ ਬਾਅਦ ਫਿਰ ਜਦੋਂ ਸਾਡੇ ਕੋਲ ਧਾਰਮਿਕ ਕਮੇਟੀ ਪਿੰਡ ਸਾਡੇ ਸਾਰੇ ਧਾਰਮਿਕ ਕਮੇਟੀ ਗੁਰਪੁਰਖ ਧਾਰਮਿਕ ਕਮੇਟੀ ਆ, ਜਿਹੜੇ ਗੁਰਪੁਰਬ ਅਸੀਂ ਮਨਾਉਂਦੇ ਆ, ਉਹਦੇ ਕੋਲ ਮਾਮਲਾ ਆਇਆ। ਫਿਰ ਅਸੀਂ ਕੱਲ੍ਹ ਦੀ ਮੀਟਿੰਗ ਰੱਖੀ। ਕੱਲ੍ਹ ਮੀਟਿੰਗ ਰੱਖ ਕੇ ਤੇ ਸਤਿਕਾਰ ਕਮੇਟੀ ਵਾਲੇ ਵੀ ਇੱਥੇ ਸਿੰਘ ਆਏ ਤੇ ਉਦੋਂ ਬਾਅਦ ਇੱਥੇ ਉਹਨਾਂ ਤੇ FIR ਕਰਾਈ ਗਈ ਆ। ਪੰਜਾਂ ਬੰਦਿਆਂ ਤੇ FIR ਹੋਈ ਆ, ਜਿਹਦੇ ਵਿੱਚ ਗ੍ਰੰਥੀ ਸਿੰਘ ਦੀ ਅਰੈਸਟ ਪੈ ਚੁੱਕੀ ਆ ਤੇ ਬਾਕੀ ਚਾਰ ਸਿੰਘ ਅਜੇ ਫੜਨ ਵਾਲੇ ਆ। ਉਦੋਂ ਬਾਅਦ ਜੇ ਹੁਣ ਕੋਈ ਹੋਰ ਵੀ ਵਿਅਕਤੀ ਉਹਦੇ ਵਿੱਚ ਨਾਮਜ਼ਦ ਹੁੰਦਾ ਹੋਊਗਾ ਤਾਂ ਉਹਨੂੰ ਕਰਵਾਉਣ ਦੀ ਕੋਸ਼ਿਸ਼ ਕਰਾਂਗੇ, ਕਿਉਂਕਿ ਇਹ ਗੁਰੂ ਦੀ ਬੇਅਦਬੀ ਆ, ਇਹਦੇ ਵਿੱਚ ਕਿਸੇ ਵੀ ਦੋਸ਼ੀ ਨੂੰ ਬਖਸ਼ਿਆ ਨਹੀਂ ਜਾਣਾ। ਅਸੀਂ ਪੰਜਾਬ ਸਰਕਾਰ ਤੋਂ, ਪੰਜਾਬ ਦੇ DGP ਤੋਂ ਵੀ ਇਹ ਮੰਗ ਕਰਦੇ ਆ ਕਿ ਗੁਰੂ ਘਰਾਂ ਦੇ ਵਿੱਚ ਹੀ ਆਣ ਕੇ ਕਿਉਂ ਇਹ ਗੱਲਾਂ ਹੁੰਦੀਆਂ ਆ? ਹੋਰ ਕਿਉਂ ਨਹੀਂ ਇਹਨਾਂ ਨੂੰ, ਇਹ ਕਮਲੇ ਲੋਕਾਂ ਨੂੰ ਜਾਂ ਕਮਲੇ ਬਣ ਜਾਂਦੇ, ਮੁੜ ਕੇ ਕਹਿੰਦੇ ਕਮਲਾ ਸੀ ਜੀ, ਇਹ ਬੱਚਾ ਸੀਗਾ। ਤੇ ਇਹਨਾਂ ਨੂੰ ਘਰ ਦੀਂਹਦਾ, ਸਭ ਕੁਝ ਦੀਂਹਦਾ, ਉਸ ਕਰਕੇ ਇਹਨਾਂ ਨੂੰ ਦੋਸ਼ੀਆਂ ਨੂੰ ਸਖਤ ਤੋਂ ਸਖਤ ਸਜ਼ਾਵਾਂ ਮਿਲਣੀਆਂ ਚਾਹੀਦੀਆਂ, ਦੋਸ਼ੀ ਬਖਸ਼ੇ ਨਹੀਂ ਜਾਣੇ ਚਾਹੀਦੇ। ਇਹੀ ਸਾਡੀ ਬੇਨਤੀ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ
ਜਥੇਦਾਰ ਜੀ, 28 ਤਰੀਕ ਦੀ ਘਟਨਾ ਹੈ।
ਹਾਂਜੀ।
ਤੇ ਇਹਨੂੰ ਦੱਸਣ ਦੇ ਵਿੱਚ ਇਹ ਲੁਕੋਇਆ ਕਿਉਂ ਗਿਆ? ਕੀ ਕਾਰਨ ਕੀ ਮੰਨਦੇ ਹੈਗੇ ਤੁਸੀਂ ਇਹਨੂੰ? ਐਡੀ ਵੱਡੀ ਬੇਅਦਬੀ ਹੋਈ।
ਇਹ ਉਹੀ ਗੱਲ ਕਰਦੇ ਨਾ ਜਿਹੜੀ ਇੱਥੇ ਪ੍ਰਬੰਧਕ ਕਮੇਟੀ ਸੀ, ਮੈਂ ਅਨਾੜੀ ਵੀ ਕਹਿ ਸਕਦਾ ਤੇ ਉਹਨਾਂ ਦੀ ਅਣਗਹਿਲੀ ਵੀ ਕਹਿ ਸਕਦੇ ਆ। ਉਹਨਾਂ ਦੀ ਅਣਗਹਿਲੀ ਸੀ ਜਾਂ ਉਹਨਾਂ ਨੂੰ ਜਿਹੜੇ ਉਹਨਾਂ ਦੇ ਉੱਤੇ ਸੀਗੇ ਨਾਲ ਬੰਦੇ, ਉਹਨਾਂ ਨੇ ਇੱਕ ਭਰਮਾ ਲਿਆ ਤੇ ਇਸ ਕਰਕੇ ਕੋਈ ਇਦਾਂ ਦੀ ਗੱਲ ਨਹੀਂ ਹੋਈ, ਪਰ ਉਹਨਾਂ ਸਾਰੀ ਇੱਦਾਂ ਜਾਣੀ ਇੱਕ ਨਾ ਬਹੁਤ ਵੱਡੀ ਗਲਤੀ ਕਰ ਲਈ ਆ, ਜਿਹਨੂੰ ਉਹ ਸਾਰੀ ਉਮਰ ਪਛਤਾਉਣਗੇ, ਗੁਰੂ ਸਾਹਿਬ ਕਦੀ ਮਾਫ ਨਹੀਂ ਕਰਨਗੇ। ਜੋ ਮੰਗੇ ਠਾਕੁਰ ਆਪਣੇ ਸੇ ਸੋਈ ਸੋਈ ਦੇਵੇ। ਅਸੀਂ ਸਭ ਕੁਝ ਇਹ ਤੋਂ ਮੰਗਦੇ ਹਾਂ ਨਾ।
ਤੇ ਜੇ ਆਪਾਂ ਹਾਂ
ਅੱਜ ਹੁਣ ਇੱਥੇ ਜਥੇਬੰਦੀਆਂ ਵੀ ਆਈਆਂ ਹੈਗੀਆਂ, ਹੁਣ ਕੀ ਪੁਲਿਸ ਦੀ ਕਾਰਵਾਈ ਤੋਂ ਸੰਤੁਸ਼ਟ ਹੈ ਕੀ ਹੁਣ ਮੰਗ ਕੀ ਹੈ?
ਪੁਲਿਸ ਸੰਤੁਸ਼ਟ ਹੀ ਆ, ਪੁਲਿਸ ਨੂੰ ਜੋ ਵਾਧਾ ਹੋ ਜ਼ੁਲਮ ਚੋਂ ਵਾਧਾ ਕਰੂਗੀ।
ਹੁਣ ਇੱਥੇ ਕੀ ਹੁਣ ਮਾਹੌਲ ਕਿਦਾਂ ਦਾ ਹੈ?
ਮਾਹੌਲ ਠੀਕ ਹੈ।
ਠੀਕ।
ਜਿਹੜੀ ਤੁਰੰਤ ਕਾਰਵਾਈ ਕਰਦੇ ਹੋਏ ਮੁਕੱਦਮਾ ਦਰਜ ਕਰ ਦਿੱਤਾ ਗਿਆ ਹੈ, ਉਹਦੀ ਤਫਤੀਸ਼ ਕਰ ਰਹੇ ਹਾਂ। ਅੱਜ ਕੋਈ ਜਥੇਬੰਦੀਆਂ ਦੇ ਸਿੰਘ ਜਿਹੜੇ ਉਹ ਆ ਕੇ ਕੋਈ ਗੱਲ ਕਰ ਰਹੇ ਸੀ, ਇਹਨਾਂ ਦੇ ਆਪਸ ਚ ਵਿਚਾਰ ਵਟਾਂਦਰਾ ਹੋ ਰਿਹਾ ਵੀ ਮਰਿਆਦਾ ਦੀ ਜਿੰਨਾ ਚਿਰ ਕਮੇਟੀ ਨਹੀਂ ਕੰਮ ਕਰਦੀ ਓਨਾ ਚਿਰ ਮਰਿਆਦਾ ਦਾ ਕਿਸ ਤਰ੍ਹਾਂ ਇੱਥੇ ਚਲਾਈ ਜਾਣੀ ਹੈ, ਉਹਦੇ ਬਾਰੇ ਗੱਲਬਾਤ ਚੱਲ ਰਹੀ। ਬਾਕੀ ਪ੍ਰਸ਼ਾਸਨ ਵੱਲੋਂ ਇਮੀਡੀਏਟਲੀ ਇਹਦੇ ਵਿੱਚ ਜਿਹੜਾ ਉਹ ਮੁਕੱਦਮਾ ਦਰਜ ਕਰ ਲਿਆ ਗਿਆ ਔਰ ਜਿਹੜੇ ਵੀ ਇਹਦੇ ਵਿੱਚ ਦੋਸ਼ੀ ਹੋਣਗੇ ਉਹਨਾਂ ਨੂੰ ਐਂਡ ਤੱਕ ਤਫਤੀਸ਼ ਕਰਕੇ ਤੇ ਸਾਰੇ ਜਿਹੜੇ ਆ ਉਹ ਹਰ ਐਂਗਲ ਤੋਂ ਇਹਦੀ ਤਫਤੀਸ਼ ਕੀਤੀ ਜਾ ਰਹੀ ਹੈ।
ਸਰ, ਕਿੰਨੇ ਲੋਕਾਂ ਦੇ FIR ਦਰਜ ਹੋਈ ਹੈ?
ਇਹਦੇ ਵਿੱਚ ਅਜੇ ਜਿਹੜਾ ਹੈਗਾ ਉਹ ਕੁਝ ਕਮੇਟੀ ਦੇ ਕੋਈ ਬੰਦਾ ਵਿੱਚ ਨਾਲ ਕੋਈ ਜਿਹੜਾ ਬੰਦਾ ਅਜਨਬੀ ਜਿਹੜਾ ਕੋਈ ਆਇਆ ਸੀਗਾ ਜਿਹੜਾ ਕੋਈ ਬੇਅਦਬੀ ਕਰਨ, ਉਹਦੇ ਵਿੱਚ ਉਹ ਵੀ ਹੈਗਾ ਆ। ਬਾਕੀ ਅਜੇ ਤਫਤੀਸ਼ ਦਾ ਮੈਟਰ ਹੈ, ਉਹਦੇ ਵਿੱਚ ਦੇਖਦੇ ਆ ਕਿਹੜੇ ਕਿਹੜੇ ਹੋਰ ਇਹਦੇ ਵਿੱਚ ਹੁੰਦੇ ਆ।
ਸਰ, ਅਰੈਸਟ ਵੀ ਕਿਸੇ ਦੀ ਹੋਈ ਹੈ?
ਅਰੈਸਟ ਇਹਦੇ ਵਿੱਚ ਇੱਕ ਹੋਈ ਆ ਔਰ ਉਹ ਅਜੇ ਤਫਤੀਸ਼ ਚੱਲ ਰਹੀ ਹੈ, ਉਹਦੇ ਵਿੱਚ ਅਸੀਂ ਡਿਸਕਲੋਜ਼ ਤੁਹਾਨੂੰ ਬਾਅਦ ਚ ਕਰਦੇ ਹਾਂ ਕੀ ਹੈ।
ਮਾਹੌਲ ਸਰ?
ਮਾਹੌਲ ਪੀਸਫੁਲ ਹੈ, ਸ਼ਾਂਤੀ ਹੈ, ਬਿਲਕੁਲ ਠੀਕ ਹੈ।